ਤਾਂ ਅੱਜ ਸੀ ਜੀ ਬੱਬੂ ਮਾਨ ਹੋਰਾਂ ਦਾ ਜਨਮ ਦਿਨ ਤੇ ਜਨਮ ਦਿਨ ਸਾਰੇ ਹੀ ਚਾਹਣ ਵਾਲਿਆਂ ਨੇ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ। ਕੇਕ ਕੱਟ ਕੇ ਜਿੱਥੇ ਜਨਮ ਦਿਨ ਮਨਾਇਆ ਗਿਆ, ਉੱਥੇ ਹੀ ਫੈਨਾਂ ਨੇ ਆਪਣੀਆਂ ਬਾਹਾਂ ਦੇ ਉੱਤੇ ਟੈਟੂ ਵੀ ਬਣਵਾਏ ਆ ਮਾਨ ਸਾਹਿਬ ਦੇ ਗਾਣਿਆਂ ਦੀਆਂ ਲਾਈਨਾਂ ਨੂੰ ਲਿਖ-ਲਿਖ ਕੇ। ਉੱਥੇ ਹੀ ਤੁਹਾਨੂੰ ਇੱਕ ਜਾਣਕਾਰੀ ਹੋਰ ਦੇ ਦਈਏ ਕਿ ਫੈਨਾਂ ਨੇ ਤਾਂ celebrate ਕੀਤਾ ਹੈ ਮਾਨ ਸਾਹਿਬ ਦਾ ਜਨਮ ਦਿਨ ਇਸ ਤਰ੍ਹਾਂ, ਤੇ ਬਾਕੀ ਮਾਨ ਸਾਹਿਬ ਨੇ ਆਪਣਾ ਜਨਮ ਦਿਨ ਹੈ ਜਿਹੜਾ ਇਸ ਵਾਰ ਕੁਝ ਵੱਖਰੇ ਹੀ ਤਰੀਕੇ ਦੇ ਨਾਲ celebrate ਹੈ ਜਿਹੜਾ ਉਹ ਕੀਤਾ ਹੈ। ਜਿੱਥੇ ਕਿ ਦੋਸਤੋ ਮਾਨ ਸਾਹਿਬ ਅੱਜ ਪਹੁੰਚੇ ਸੀ ਪ੍ਰਭ ਆਸਰਾ ਅਨਾਥ ਆਸ਼ਰਮ ਦੇ ਵਿੱਚ, ਜਿੱਥੇ ਕਿ ਦੋਸਤੋ ਬੱਚਿਆਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਤੇ ਮੁਲਾਕਾਤ ਕਰਕੇ ਆਪਣਾ ਜਿਹੜਾ ਜਨਮ ਦਿਨ ਦੀਆਂ ਖੁਸ਼ੀਆਂ ਜਿਹੜੀਆਂ ਬੱਚਿਆਂ ਦੇ ਨਾਲ ਸਾਂਝੀਆਂ ਕੀਤੀਆਂ ਤੇ ਉੱਥੇ ਕੇਕ ਕੱਟਦੇ ਹੋਏ ਮਾਨ ਸਾਹਿਬ ਨਜ਼ਰ ਆਏ ਤੇ ਆਹ ਲੇਟੈਸਟ ਵੀਡੀਓ ਹੈ ਜਿਹੜੀ ਉੱਥੋਂ ਦੇਖਣ ਨੂੰ ਮਿਲੀ ਹੈ। ਤੇ ਹੁਣ ਜਿਹੜੀ ਅੱਗੇ ਵਧਦੇ ਹੋਏ ਗੱਲਬਾਤ ਕਰ ਲੈਣੇ ਅਗਲੀਆਂ ਅਪਡੇਟ ਦੇ ਬਾਰੇ। ਤੇ ਗੁਰੂ ਰੰਧਾਵਾ ਗੁਰੂ ਰੰਧਾਵਾ ਜਿਹੜੇ ਮਾਨ ਸਾਹਿਬ ਦੇ ਨਾਲ ਫਿਲਮ ਦੇ ਵਿੱਚ ਵੀ ਨਜ਼ਰ ਆਉਣਗੇ ਤੇ ਗੁਰੂ ਰੰਧਾਵਾ ਦੀ ਹਾਲ ਹੀ ਦੇ ਵਿੱਚ ਇੱਕ ਐਲਬਮ ਹੈ ਜਿਹੜੀ ਰਿਲੀਜ਼ ਹੋਈ ਹੈ। ਇਸ ਐਲਬਮ ਦੀ ਗੱਲ ਕਰੀਏ ਤਾਂ ਇਸ ਐਲਬਮ ਦੇ ਵਿੱਚ ਕਈ ਗਾਣੇ ਆ ਜਿਹੜੇ ਗੁਰੂ ਰੰਧਾਵਾ ਨੇ ਰਿਲੀਜ਼ ਕੀਤੇ ਹੈ। ਪਰ ਤੁਹਾਨੂੰ ਦੱਸ ਦਈਏ ਕਿ ਆਪਣੀ ਪਿਛਲੀ ਵੀਡੀਓ ਦੇ ਉੱਤੇ ਇੱਕ ਸੱਜਣ ਨੇ ਕਮੈਂਟ ਕੀਤਾ ਸੀ, ਜਿੱਥੇ ਕਿ ਅਮਿਤ ਜੀ ਲਿਖਦੇ ਆ ਕਮੈਂਟ ਦੇ ਵਿੱਚ ਕਿ ਗੁਰੂ ਰੰਧਾਵਾ ਦਾ ਜਿਹੜਾ ਸਨੈਪਬੈਕ ਗਾਣਾ ਹੈ ਤਾਂ ਉਹਦੇ ਵਿੱਚ ਬੱਬੂ ਮਾਨ ਹੋਰਾਂ ਦਾ ਵੀ ਜ਼ਿਕਰ ਹੈ ਜਿਹੜਾ ਹੋਇਆ, ਜਿਹੜਾ ਕਿ ਤੁਸੀਂ ਅੱਗੇ ਸੁਣ ਵੀ ਸਕਦੇ ਹੋ।
ਸੁਭਾਅ ਤੋਂ ਜਿਹੜਾ ਸਾਧ ਜਾਪਦਾ, ਬੱਬੂ ਮਾਨ ਵਾਂਗੂ ਹੈਗਾ ਹਾਈ ਕਰੈਕ ਨੀ।
ਇਸ ਤੋਂ ਇਲਾਵਾ ਇੱਕ ਵੀਡੀਓ ਮਾਨ ਸਾਹਿਬ ਨੇ ਅੱਜ ਲਾਈਵ ਹੋਰ ਸ਼ੇਅਰ ਕੀਤੀ ਹੈ ਤੇ ਇਸ ਵੀਡੀਓ ਦੇ ਵਿੱਚ ਉਹ ਕਰ ਰਹੇ ਨੇ ਅਪੀਲ ਆਪਣੇ ਇੱਕ ਨਵੇਂ ਸ਼ੋਅ ਨੂੰ ਲੈ ਕੇ, ਤੇ ਕਿੱਥੇ ਆ ਉਹ ਸ਼ੋਅ, ਆਜੋ ਸਾਰੀ ਹੀ ਜਾਣਕਾਰੀ ਸੁਣਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ, ਭੈਣਾਂ, ਬਜ਼ੁਰਗਾਂ ਨੂੰ। ਤੀਹ ਮਾਰਚ ਯਾਨੀ ਕੱਲ੍ਹ ਨੂੰ ਸ਼ਾਮ ਨੂੰ ਛੇ ਵਜੇ ਪਿੰਡ ਉਟਾਲਾ, ਨੇੜੇ ਸਮਰਾਲਾ, ਆਜੋ ਕੁਛ ਲਾ ਦਈਏ। ਸਤਿ ਸ਼੍ਰੀ।
ਬਾਕੀ ਦੋਸਤੋ ਇਹ ਸਨ ਕੁਝ ਕੁ ਨਵੀਆਂ ਤਾਜ਼ੀਆਂ ਗੱਲਾਂ ਬਾਤਾਂ, ਇਹਨਾਂ ਨੂੰ ਲੈ ਕੇ ਆਪਣੇ ਵਿਚਾਰ ਕਮੈਂਟ ਜ਼ਰੂਰ ਕਰਨਾ ਤੇ ਹੋਰ ਤਾਜ਼ਾ ਵੀਡੀਓਜ਼ ਦੇਖਣ ਲਈ ਅਰਬਨ ਪੇਂਡੂ ਸਟੂਡੀਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।